मैं तो अभी आया, मेरे को पता नहीं, मैं अभी तो आया हूँ अपने दोस्त का।
हम्म, घर में सूचित कर दिया?
हाँ, घर में।
ਮੇਰੇ ਭਰਾ ਦਾ ਰਜਨੀਸ਼ ਕੁਮਾਰ ਦਾ ਹੈਗਾ ਪੈਲਸ, ਉੱਥੇ ਬੰਦੇ ਕੰਮ ਕਰਦੇ ਸੀ।
ਹਾਂ ਹਾਂਜੀ।
ਰਾਤ ਸਰਦੀ ਜ਼ਿਆਦਾ ਹੋਣ ਕਰਕੇ ਇਹਨਾਂ ਬੰਦਿਆਂ ਨੇ ਆਪਣੇ ਅੰਦਰੋਂ ਅੰਗੀਠੀ ਪਾ ਲਈ ਕਮਰੇ 'ਚ ਕੋਲਿਆਂ ਦੀ, ਅੰਦਰ ਕਮਰੇ ਬੰਦ ਕਰ ਲਈ।
ਹੂੰ।
ਕੋਲਿਆਂ ਗੈਸ ਚੜ੍ਹਨ ਕਰਕੇ ਇਹਨਾਂ ਦਾ ਡੈਡ ਹੋ ਗਿਆ।
ਇਹ ਕੀ ਕੀ ਨਾਂ ਸੀ ਤੇ ਕਿੱਥੋਂ ਦੇ ਵਾਸੀ ਸੀ?
ਇੱਕ ਹੈਗਾ ਸੀ ਆਪਣੇ Punjab ਤੋਂ, ਤਲਵੰਡੀ ਦਾ ਪਿੰਡ ਹੈ ਚੱਕਵਾਲਾ, ਹਰਜਿੰਦਰ ਸਿੰਘ।
ਹਾਂਜੀ। ਹਾਂਜੀ।
ਇੱਕ ਬਿਹਾਰ ਦਾ ਹੈਗਾ, ਜ਼ਿਲ੍ਹਾ ਪੂਰਨੀਆ ਦਾ ਬਾਜੂ।
ਹਾਂਜੀ।
ਤੇ ਕਾਫੀ ਸਮੇਂ ਤੋਂ ਨੌਕਰੀ ਸਾਡੇ ਕੋਲ ਕਰਦੇ ਸੀ।
ਹੂੰ, ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹਨਾਂ ਦੀ ਮੌਤ ਬਾਰੇ?
ਸਵੇਰੇ ਜਦੋਂ ਦੁਕਾਨ ਖੋਲ੍ਹਣ ਲੱਗੇ, ਉਹਨੇ ਫੋਨ ਕੀਤਾ ਤੇ ਗੇਟ ਵੀ ਖੋਲ੍ਹਿਆ, ਫਿਰ ਦਰਵਾਜ਼ਾ ਭੰਨ ਕੇ ਦੇਖਿਆ ਤੇ ਆਹ ਕੰਮ ਹੋ ਚੁੱਕਿਆ ਸੀ।
ਹੂੰ। ਹੂੰ, ਪੁਲਿਸ ਕੰਪਲੇਂਟ ਕਰਤੀ ਸੀ?
ਪੁਲਿਸ ਕੋਲ ਪੁਲਿਸ ਨੇ ਕਾਰਵਾਈ ਕਰਕੇ ਆਪਣੀ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਰਖਾ ਦਿੱਤਾ ਪੋਸਟਮਾਰਟਮ।
ਇਹ ਹਰਜਿੰਦਰ ਸਿੰਘ ਜੀ, ਸਾਡੇ ਚਾਚਾ ਜੀ।
ਕੀ ਲੱਗਦੇ ਸੀ ਤੁਹਾਡੇ? ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਬਸ ਇੱਦਾਂ ਹੀ, ਰਾਤ ਨੂੰ ਸੁੱਤੇ ਜੇ, ਪਤਾ ਨਹੀਂ ਲੱਗਾ ਹੁਣ ਗੈਸ ਬਣ ਗਈ ਕੋਲਿਆਂ ਦੀ ਕੀ ਹੋਇਆ।
ਹੂੰ।
ਤੇ ਦਿਨੇ ਵੇਖਿਆ ਦਰਵਾਜ਼ਾ ਖੋਲ੍ਹ ਕੇ ਤੇ ਡੈਡ ਬੋਡੀਆਂ ਪਈਆਂ।
ਹੂੰ, ਕਿੰਨੀ ਕੁ ਦੇਰ- ਦੇਰ ਤੋਂ ਕੰਮ ਕਰ ਰਹੇ ਸੀ ਇੱਥੇ?
ਇਹਨਾਂ ਨੂੰ ਹੋ ਗਏ ਕਾਫੀ ਟਾਈਮ, ਪੁਰਾਣੇ ਹੀ ਹੈ।
ਹੂੰ।
ਅੱਠ ਦਸ ਹੋ ਗਏ ਕੰਮ ਕਰਦੇ
ਹਾਂ, ਅੱਠ ਦਸ ਸਾਲ ਹੋ ਗਏ।
ਹੂੰ, ਪਰਿਵਾਰ 'ਚ ਕੌਣ ਕੌਣ ਸੀ?
ਪਰਿਵਾਰ ਚ ਇਹਨਾਂ ਦੇ ਮਤਲਬ ਹਾਲੇ ਉੱਦਾਂ।
ਹਾਂਜੀ।
ਹਰਜਿੰਦਰ ਪਰਿਵਾਰ 'ਚ ਮਾਂ ਪਿਓ ਹੈਗਾ ਨਾ।
ਹਾਂ, ਹੈਗੇ।
ਅ, ਸਾਨੂੰ ਅੱਜ ਸਵੇਰ ਇਨਫੋਰਮੇਸ਼ਨ ਮਿਲੀ ਸੀ ਕਿ ਰਜਨੀਸ਼ ਦਾ ਪੈਲੇਸ ਆ ਨਪਾਰ ਰੋਡ ਦੇ ਉੱਤੇ, ਉੱਥੇ ਦੋ ਲੇਬਰਡ ਪੀਪਲ ਨੇ, ਇੱਕ ਬਾਜੂ, ਇੱਕ ਹਰਜਿੰਦਰ ਹੈ। ਬਾਜੂ ਜਿਹੜਾ ਉਹ ਪ੍ਰਵਾਸੀ ਲੇਬਰ ਲਈ ਇੱਥੇ ਆਇਆ ਸੀਗਾ ਬਿਹਾਰ ਦਾ, ਇੱਕ ਜਿਹੜਾ ਰਾਏ ਦਾ ਦੂਦਾ ਆ। ਉਹਨਾਂ ਨੇ ਕੋਲੇ ਵਾਲੀ ਅੰਗੀਠੀ ਜਿਹੜੀ ਸੀ ਅੰਦਰ ਬਾਈ ਸੀ, ਅ, ਅੰਦਰ ਚਲਾ ਕੇ ਤੇ ਰਾਤ ਸੁੱਤੇ ਰਹੇ ਨੇ ਤੇ ਰਾਤ ਉਹ ਗੈਸ ਪੈਦਾ ਹੋਣ ਕਾਰਨ, ਅਮੋਨੀਆ ਗੈਸ ਪੈਦਾ ਹੋਣ ਨਾਲ ਉਹਨਾਂ ਦੀ ਚਾ ਜਿਹੜੀ ਆ ਡੈਥ ਹੋ ਗਈ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ?
ਉਹ ਅਸੀਂ ਇੱਕ ਸੌ ਚੁਹੱਤਰ ਸੀਆਰਪੀਸੀ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦਾ ਪਰਿਵਾਰ ਜਿਹੜਾ ਪਹੁੰਚ ਗਿਆ ਹੈ, ਉਹਨਾਂ ਦੇ ਮੁਤਾਬਕ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਹਾਂ, ਪੋਸਟਮਾਰਟਮ ਕਰਾਇਆ ਜਾਏਗਾ, ਉਹ ਤਾਂ ਨੈਸੈਸਰੀ ਹੈ।